ਚਾਲੀ ਸਾਲ ਪਹਿਲਾਂ ਆਇਆ ਬਜਾਜ ਚੇਤਕ ਸਕੂਟਰ,ਕਹਿੰਦੇ ਲੱਖ ਦਾ ਵੀ ਨਹੀਂ ਵੇਚਣਾ, ਲੈਂਦੇ ਹਨ ਪੂਰਾ ਕੰਮ,ਸੰਭਾਲੀ ਬੈਠੇ ਹਨ ਵਿਰਾਸਤ।
ਇਹ ਆ ਬਜਾਜ ਚੇਤਕ ਸਕੂਟਰ, ਮਾਡਲ ਹੈਗਾ ਸਤਾਸੀ, ਉੱਨੀ ਸੌ ਸਤਾਸੀ, ਤੇ ਅੱਜ ਵੀ ਪੂਰੀ ਤਰ੍ਹਾਂ ਚੱਲਦਾ ਤੇ ਪੂਰੀ ਤਰ੍ਹਾਂ ਮਾਲਕਾਂ ਨੇ ਸੰਭਾਲ ਕੇ ਇਹਨੂੰ ਰੱਖਿਆ ਤੇ ਬਿਲਕੁਲ ਹਰ ਚੀਜ਼ ਇਹਦੀ ਕੰਪਲੀਟ ਹੈ ਤੇ ਟਾਇਰ ਜਮਾਂ ਨਵੇਂ ਆ। ਮਗਰਲਾ ਟਾਇਰ ਬਿਲਕੁਲ ਨਵਾਂ ਤੇ ਅਗਲਾ ਟਾਇਰ ਵੀ ਬਿਲਕੁਲ ਨਵਾਂ, ਦੋਵੇਂ ਟਾਇਰ ਇਹਦੇ ਨਵੇਂ ਆ ਤੇ ਹੁਣ ਵੀ ਸਾਰਾ ਕੰਮ ਇਹ ਸਕੂਟਰ ਤੋਂ ਲੈਂਦੇ ਆ। ਤੇ ਵੈਸੇ ਮੋਟਰਸਾਈਕਲ ਵੀ ਇਹਨਾਂ ਕੋਲੇ ਤਿੰਨ ਹੈਗੇ, ਇੱਕ ਬੁਲਟ ਤੇ ਦੋ ਦੂਜੇ, ਪਰ ਇਹਦਾ ਖਹਿੜਾ ਨਹੀਂ ਛੱਡਦੇ। ਵਿਰਾਸਤ ਜਿਹੜੀ ਇਹਨਾਂ ਨੇ ਸੰਭਾਲ ਕੇ ਰੱਖੀ ਹੈ। ਤੇ ਇਹਨਾਂ ਦਾ ਕਹਿਣਾ ਵੀ ਭਾਵੇਂ ਸਾਨੂੰ ਕੋਈ ਲੱਖ ਰੁਪਈਆ ਦੇਵੇ ਤੇ ਅਸੀਂ ਇਹ ਸਕੂਟਰ ਦੇਣਾ ਨਹੀਂ। ਯਾਰ, ਇੰਨਾ ਪੁਰਾਣਾ ਸਕੂਟਰ ਤੇ ਸੰਭਾਲ ਕੇ ਰੱਖਣਾ, ਐਡੀ ਇਹਦੀ ਸੰਭਾਲ, ਤੇ ਹੁਣ ਵੀ ਚਾਲੂ ਹਾਲਤ 'ਚ, ਜਦੋਂ ਕਿਤੇ ਜਾਣਾ ਹੈ, ਖੇਤ ਖੂਤ ਕੋਈ ਸਮਾਨ ਰੱਖ ਕੇ ਲਿਜਾਣਾ ਹੈ ਸਕੂਟਰ ਤੇ। ਤੇ ਕਦੇ ਵੇਚਣ ਵੂਚਣ ਦਾ ਨਾਂ ਨਹੀਂ ਲਿਆ?
ਨਹੀਂ।
ਵੇਚਣਾ ਨਹੀਂ?
ਨਾ।
ਅੱਛਾ, ਵਿਰਾਸਤ ਸੰਭਾਲਣੀ ਹੈ।
ਉਸਦੀ।
ਅੱਛਾ, ਜਿੰਨਾ ਭਾਵੇਂ ਕੋਈ ਲੱਖ ਰੁਪਇਆ ਦੇਵੇ ਤਾਂ ਵੀ ਨਹੀਂ ਵੇਚਣਾ?
ਨਾ ਜੀ।
ਅੱਛਾ, ਕਹਿੰਦੇ ਵੀ ਭਾਵੇਂ ਕੋਈ ਲੱਖ ਰੁਪਇਆ ਦੇਵੇ ਤੇ ਵੇਚਣਾ ਨਹੀਂ ਇਹ ਸਕੂਟਰ, ਵੀ ਕਰਮਾਂ ਵਾਲਾ ਸਕੂਟਰ ਹੈ ਇਹ। ਤੇ ਇੰਨਾ ਇਹ ਬੰਦਿਆਂ ਨੇ ਵੇਖ ਲਓ ਵੀ ਤੇ ਕਿੰਨੇ ਸਾਲ ਇਹਦੇ ਹੋ ਗਏ, ਮੈਂ ਚਾਲੀ ਸਾਲ ਦੇ ਨੇੜੇ ਹੋਣ ਵਾਲੇ ਆ ਇਹ ਸਕੂਟਰ ਨੂੰ, ਚਾਲੀ ਇਕਤਾਲੀ ਸਾਲ, ਅਜੇ ਤੱਕ ਟਿਪ ਟੋਪ ਪੂਰਾ, ਪਹਿਲੀ ਕਿੱਕ ਸਟਾਰਟ ਤੇ ਪੂਰਾ ਇਹ ਤੋਂ ਕੰਮ ਵੀ ਲੈਂਦੇ ਆ ਇਹ, ਕੋਈ ਸ਼ੋਅ ਪੀਸ ਨਹੀਂ। ਤੇ ਕਮਾਲ ਆ ਵੀ ਅੱਜ ਤੱਕ ਕਮਾਲ ਹੀ ਰਹਿ ਗਏ ਵੀ ਇਹੋ ਜਿਹੇ ਸਕੂਟਰ ਇੰਨੇ ਪੁਰਾਣੇ ਮਾਡਲ ਜਿਹੜੇ ਸੰਭਾਲ ਕੇ ਰੱਖੀ ਬੈਠੇ ਆ ਤੇ ਇੰਨਾ ਪਿਆਰ ਹੈ ਸਕੂਟਰ ਨਾਲ ਵੀ ਵੇਚਣਾ ਹੀ ਨਹੀਂ ਆਦੇ, ਭਾਵੇਂ ਜਿੰਨਾ ਮਰਜ਼ੀ ਕੋਈ ਪੈਸਾ ਦੇਵੇ। ਲੱਖ ਰੁਪਏ ਦਾ ਟਰੈਕਟਰ ਵਧੀਆ ਆ ਜਾਂਦਾ, ਬੁਲਟ ਮੋਟਰਸਾਈਕਲ ਆ ਜਾਂਦਾ, ਪਰ ਕਹਿੰਦੇ ਇਹ ਨੂੰ ਨਹੀਂ ਵੇਚਣਾ। ਵੇਖੋ ਜੀ, ਇਹ ਕੰਮ ਫਿਰ ਪੂਰਾ ਲੈਂਦੇ ਆ ਤੂੰ?
ਪੂਰਾ ਜੀ ਪੂਰਾ।
ਅੱਛਾ, ਪੂਰਾ ਕੰਮ ਦਿੰਦਾ, ਪਹਿਲੀ ਕਿੱਕ ਸਟਾਰਟ।
ਪਹਿਲੀ ਕਿੱਕ ਸਟਾਰਟ ਹੈ।
ਹਾਂ।
ਨਾਲ ਦਾ ਹਾਰਨ ਹੈ।
ਨਾਲ ਦਾ ਹਾਰਨ, ਅੱਛਾ, ਇੰਨਾ ਪੁਰਾਣਾ। ਅੱਛਾ, ਟਾਇਰ ਟੂਰ ਪਵਾ ਦਿੰਦੇ ਆ, ਉਹ ਉਹ ਸਾਰਾ ਕੁਝ ਨਾਲ ਦਾ ਹੀ ਹੈ?
ਨਾਲ ਦਾ, ਸਭ ਕੁਝ ਨਾਲ ਦਾ।
ਅੱਛਾ, ਵੀ ਚੰਗੇ ਉਹ ਵਰਤਦੇ ਵੀ ਬਹੁਤ ਹੈ?
ਵਰਤਦੇ ਵਾਧੂ।
ਵਰਤਦੇ ਵੀ ਬਹੁਤ ਹੈ।
ਅੱਛਾ।
ਸਪੀਡੋਮੀਟਰ ਵੀ ਚੱਲਦਾ ਇਹਦਾ।
ਅੱਛਾ, ਸਪੀਡੋਮੀਟਰ ਵੀ ਚੱਲਦਾ ਹੈ।
ਇਹ ਵੀ ਨਾਲ ਦਾ।
ਆਹ ਵੇਖੋ, ਸਪੀਡੋਮੀਟਰ ਨਾਲ ਦਾ ਹੈ ਤੇ ਅਜੇ ਤੱਕ ਨਾਲ ਦਾ ਹੀ ਕੰਮ ਕਰੀ ਜਾਂਦਾ।
ਇਹ ਹੈਂਡਲ ਵੀ ਨਾਲ ਦਾ ਹੀ ਹੈ।
ਆਹ ਜਿਹੜਾ ਹੈਂਡਲ ਹੈਂਡਲ ਵੀ ਨਾਲ ਦਾ ਹੀ ਹੈ। ਇਹ ਵੀ ਕੋਈ ਨਵਾਂ ਨਹੀਂ ਪਵਾਇਆ ਬਾਅਦ ਚ। ਸਾਰੀਆਂ ਚੀਜ਼ਾਂ ਨਾਲ ਦੀਆਂ, ਸੰਭਾਲ ਵੀ ਕਰਦੇ ਆ ਤੇ ਵਰਤਦੇ ਵੀ ਪੂਰਾ। ਕਿੰਨਾ ਸ਼ੌਂਕ ਆ ਯਾਰ ਇਹਨਾਂ ਨੂੰ ਚੀਜ਼ਾਂ ਸੰਭਾਲਣ ਦਾ, ਨਹੀਂ ਤਾਂ ਇਹੋ ਜਿਹੇ ਸਕੂਟਰ ਰਹੀ ਕਿਸੇ ਕੋਲੇ ਨਹੀਂ ਗਈ, ਸਭ ਲੋਕਾਂ ਨੇ ਵੇਚ ਵੂਚ ਤੇ। ਹੁਣ ਇਹਦੀ ਕੀਮਤ ਵੱਧ ਤੋਂ ਵੱਧ ਕਿੰਨੀ ਹੋਊਗੀ? ਕੋਈ ਦੋ ਤਿੰਨ ਹਜ਼ਾਰ ਰੁਪਇਆ ਹੋਊਗੀ, ਪਰ ਇਹ ਆਦੇ ਭਾਵੇਂ ਸਾਨੂੰ ਕੋਈ ਲੱਖ ਦੇਵੇ, ਅਸੀਂ ਤਾਂ ਨਹੀਂ ਇਹ ਦੇਣਾ। ਵੀ ਇਸ ਸਕੂਟਰ ਨੇ ਕਹਿੰਦੇ ਵੀ ਸਾਡੀ ਬਹੁਤ ਜ਼ਿਆਦਾ ਤਰੱਕੀ ਕਰਾਈ ਹੈ। ਤੇ ਇਸ ਤਰ੍ਹਾਂ ਵੀ ਜੇ ਕੋਈ ਬੁੱਢਾ ਹੋ ਜਾਏ, ਉਹਨੂੰ ਘਰੋਂ ਨਹੀਂ ਕੱਢ ਦਈਦਾ, ਤੇ ਸਕੂਟਰ ਜੇ ਬੁੱਢਾ ਹੋ ਗਿਆ ਤੇ ਇਹਨੂੰ ਘਰੋਂ ਨਹੀਂ ਕੱਢਣਾ, ਇਹਨੂੰ ਰੱਖਣਾ, ਇਹਨੂੰ ਸ਼ੋਅ ਪੀਸ ਬਣਾ ਕੇ। ਚਲੋ, ਇਹ ਅਮਰਜੀਤ ਸਿੰਘ son of Jagraj Singh son of Kulwant Singh, ਪਿੰਡ ਪੰਨੀ ਵਾਲਾ ਫੱਤਾ ਦਾ ਇਹ ਸਕੂਟਰ ਹੈ ਤੇ ਅਜੇ ਤੱਕ ਵੇਲਾ ਪਿਓ ਦਾਦੇ ਨੇ ਚਲਾ ਕੇ ਤੇ ਹੁਣ ਇਹਨਾਂ ਕੋਲੇ ਆ ਗਏ। ਤੇ ਅਮਰਜੀਤ ਹਰਿਆਂ ਦਾ ਜਿਹੜਾ ਮੁੰਡਾ ਹੈ, ਉਹ ਵੀ ਇਹਨੂੰ ਚਲਾਉਂਦਾ ਹੈ। ਇਹਦਾ ਬੱਚੇ ਕਹਿ ਦਿੰਦੇ ਆ ਵੀ ਨਹੀਂ, ਮੈਂ ਨਹੀਂ ਇਹ ਚਲਾਉਣਾ, ਭੈੜਾ ਲੱਗਦਾ, ਪਰ ਉਹ ਵੀ ਚਲਾਉਂਦਾ, ਇੰਨਾ ਸ਼ੌਂਕ ਹੈ। ਇਹ ਨਹੀਂ ਵੀ ਹੋਰ ਕੋਈ ਚੀਜ਼ ਹੈ ਨਹੀਂ, ਹੋਰ ਵੀ ਇਹਨਾਂ ਕੋਲੇ ਮੋਟਰਸਾਈਕਲ ਤਿੰਨ ਖੜੇ ਆ, ਪਰ ਸ਼ੌਕ ਆ, ਵਿਰਾਸਤ ਨੂੰ ਸੰਭਾਲਣ ਦਾ ਸ਼ੌਕ ਹੈ। ਠੀਕ ਹੈ।